ਪ੍ਰਧਾਨ ਜੀ, ਅੱਜ ਆਪਣੇ ਲੱਖਾ ਸਿਧਾਣਾ ਵੱਲੋਂ ਜਿਹੜਾ ਹੈਗਾ ਬੁੱਢੇ ਨਾਲੇ ਨੂੰ ਲੈ ਕੇ ਪੰਜਾਬ ਵਾਸੀਆਂ ਨੂੰ ਅ, ਬੁਲਾਇਆ ਗਿਆ ਹੈ, ਇਕੱਠ ਕੀਤਾ ਹੈ, ਕਿੱਦਾਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ?
ਸਭ ਤੋਂ ਪਹਿਲਾਂ ਮੈਂ ਪ੍ਰੈਸ ਦੀ ਤਾਕਤ ਤੇ Patiala Timez ਦਾ ਦੇਵੀਗੜ੍ਹ ਸਰਕਲ ਚਾਹਣ ਤੇ ਮੈਂ ਸਵਾਗਤ ਕਰਦਾ। ਜਿੱਥੋਂ ਤੱਕ ਸਵਾਲ ਹੈ ਲੱਖਾ ਸਿਧਾਣਾ ਦਾ, ਉਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਪੰਜਾਬ ਦਾ ਜਿਹੜਾ ਮਾਹੌਲ ਇਹ ਵਾਤਾਵਰਨ ਪ੍ਰਤੀ ਹੈ, ਇਹ ਬਹੁਤ ਚਿੰਤਾਜਨਕ ਹੈ। ਸਾਡੇ 'ਚ ਜਦੋਂ ਭਗਵੰਤ ਮਾਨ ਜੀ ਦੀ ਸਰਕਾਰ ਬਣੀ, ਕੇਜਰੀਵਾਲ ਜੀ ਨੇ ਬਹੁਤ ਕੁਝ ਕਿਹਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦਾ ਜਿਹੜਾ ਹੈ ਇਹ ਵਾਤਾਵਰਨ ਹੈ, ਇਸ ਨੂੰ ਤੇ ਕੁਝ ਹੋਰ ਜਿਹੜਾ ਵਾਤਾਵਰਨ ਨਾਲ ਸੰਬੰਧਿਤ ਹੀ ਹੈ, ਚਿੱਟੇ ਦੀ ਮ- ਸਮੱਸਿਆ ਹੈ, ਨਸ਼ਿਆਂ ਦੀ ਸਮੱਸਿਆ ਹੈ, ਉਹਨਾਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੂੰ ਭਰਮਾਊ ਜਿਹੜੇ ਉਹਨਾਂ ਨੇ ਅ, ਭਰੋਸੇ ਦਿੱਤੇ ਸੀਗੇ, ਉਹ ਸਾਰੇ ਕਿਤੇ ਨਾ ਕਿਤੇ ਫੇਲ ਸਿੱਧ ਹੋਏ ਆ। ਲੱਗਦਾ ਨਹੀਂ ਕਿ ਉਹਨਾਂ ਨੇ ਇਸ ਪਾਸੇ ਕੋਈ ਧਿਆਨ ਦਿੱਤਾ ਹੋਵੇ, ਬਲਕਿ ਉਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਤਾਂ ਮੈਨੂੰ ਲੱਗਦਾ ਕਿ ਇਹ ਸਾਰੀਆਂ ਬੁਰਾਈਆਂ ਜਿਹੜੀਆਂ ਉਹ ਦੁੱਗਣੀਆਂ ਹੀ ਹੋਈਆਂ ਹੋਣਗੀਆਂ।
ਤੇ ਪ੍ਰਧਾਨ ਜੀ, ਇੱਥੇ ਜਿਹੜਾ ਹੁਣ ਇਕੱਠ ਕੀਤਾ ਉੱਥੇ ਜਾਣਾ ਚਾਹੀਦਾ? ਮਸਲਾ ਜਿਹੜਾ ਦੱਸਿਆ ਜਾ ਰਿਹਾ ਵੀ ਉਹ ਗੰਦੇ ਨਾਲੇ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦਾ ਤੇਜ਼ਾਬੀ ਪਾਣੀ, ਤੇਜ਼ਾਬ ਜਿਹੜਾ ਹੈਗਾ ਵਿੱਚ ਮਿਲਦੇ ਆ ਪਿਛਲੇ ਚਾਲੀ ਸਾਲਾਂ ਤੋਂ, ਜਿਹਦੇ ਨਾਲ ਕਿ ਭਿਆਨਕ ਬਿਮਾਰੀਆਂ ਜਿਹੜੀਆਂ ਰੂਪ ਧਾਰਨ ਕਰ ਰਹੀਆਂ ਨੇ ਕੈਂਸਰ ਵਰਗੀਆਂ। ਤੇ ਕੀ ਉੱਥੇ ਲੋਕਾਂ ਨੂੰ ਇਸ ਮਸਲੇ ਤੇ ਜਾਣਾ ਚਾਹੀਦਾ ਸਰ?
ਦੇਖੋ ਜੀ, ਇਹ ਗੱਲ ਅ, ਲੋਕਾਂ ਤੇ ਹੀ ਨਿਰਭਰ ਕਰਦੀ ਹੈ। ਅਸੀਂ ਤਾਂ ਲੋਕਾਂ ਤੇ ਹੀ ਇਸ ਗੱਲ ਨੂੰ ਛੱਡਣੀ ਚਾਹਾਂਗੇ, ਕਿਉਂਕਿ ਗੱਲ ਜਾਣ ਦੀ ਨਾ ਜਾਣ ਦੀ ਨਹੀਂ ਹੈ, ਗੱਲ ਮਸਲਾ ਹੈਗਾ ਬਹੁਤ ਗੰਭੀਰ ਔਰ ਵਧੀਆ ਮਸਲੇ ਨੂੰ ਉਠਾਇਆ, ਕਿਸ ਨੇ ਉਠਾਇਆ ਇਹ ਸਾਡੇ ਵਾਸਤੇ ਅਹਿਮੀਅਤ ਨਹੀਂ ਰੱਖਦਾ। ਮਸਲਾ ਠੀਕ ਹੈ, ਪੰਜਾਬ ਦੇ ਜਿਹੜੇ ਅੱਜ ਪਾਣੀ ਹੈ ਉਹਨਾਂ ਦੇ ਵਿੱਚ ਦੇਖਣ ਚ ਆ- ਸੁਣਨ ਚ ਆ ਰਿਹਾ, ਵਿਗਿਆਨੀਆਂ ਦੀ ਰਿਪੋਰਟ ਹੈ, ਡਾਕਟਰਾਂ ਦੀ ਰਿਪੋਰਟ ਹੈ, ਉਹ ਦੱਸਦੀ ਹੈ ਕਿ ਜ਼ਹਿਰ ਬਣ ਚੁੱਕੀ ਹੈ। ਵਾਤਾਵਰਨ ਜਿੰਨਾ ਵੀ ਸਾਡਾ ਹੈਗਾ ਉਹ ਪੂਰੀ ਤਰ੍ਹਾਂ ਗੰਧਲਾ ਹੋ ਚੁੱਕਿਆ। ਇਸ ਨੂੰ ਗੰਭੀਰ ਹਰ ਇੱਕ ਬੱਚੇ ਨੂੰ ਹੋਣਾ ਪਵੇਗਾ, ਹਰ ਇੱਕ ਅ, ਅ, ਇਨਸਾਨ ਨੂੰ ਗੰਭੀਰ ਹੋਣਾ ਪਵੇਗਾ ਜੇ ਅਸੀਂ ਪੰਜਾਬ ਦੇ ਵਾਤਾਵਰਨ ਨੂੰ ਬਚਾਉਣਾ ਆ, ਨਹੀਂ ਤਾਂ ਸਾਡਾ ਰੱਬ ਹੀ ਰਾਖਾ ਹੈ।
ਪ੍ਰਧਾਨ ਜੀ, ਇੱਕ ਮਸਲਾ ਹੋਰ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਕੀ ਪੰਜਾਬ ਦਾ ਮਸਲਾ ਭਖ ਰਿਹਾ ਹੈ ਦਿਨੋਂ ਦਿਨ, ਜਿਹਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕਿਹਾ ਜਾ ਰਿਹਾ ਵੀ ਪ੍ਰਵਾਸੀਆਂ ਦਾ ਇੱਥੇ ਆ ਕੇ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ, ਉਹਨਾਂ ਨੂੰ ਇਲੈਕਸ਼ਨ 'ਚ ਨਹੀਂ ਲੜਨਾ ਚਾਹੀਦਾ ਅ, ਤੇ ਜ਼ਮੀਨਾਂ ਵਗੈਰਾ ਨਹੀਂ ਖਰੀਦ ਸਕਦੇ, ਕੰਮ ਕਰਨ ਆਏ ਨੇ ਤਾਂ ਕੰਮ ਕਰਕੇ ਆਪਣਾ ਰੋਜੀ ਰੋਟੀ ਕਮਾ ਸਕਦੇ ਨੇ। ਇਸ ਮਸਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਪ੍ਰਵਾਸੀਆਂ ਦਾ ਮਸਲਾ ਮੈਨੂੰ ਲੱਗਦਾ ਹੈ ਤਾਂ ਕੁਝ ਲੋਕਾਂ ਦੀ ਉਠਾਈ ਹੋਈ ਗਲਤ ਜਿਹੀ ਆਵਾਜ਼ ਲੱਗਦੀ ਹੈ। ਜੇ ਅਸੀਂ ਲੋਕਾਂ ਦੀ ਗੱਲ ਨੂੰ ਆਪਣੇ ਪੰਜਾਬ ਤੇ ਇਸ ਤਰੀਕੇ ਨਾਲ ਥੋਪਾਂਗੇ ਤਾਂ ਇਹ ਕਾਨੂੰਨ ਤੋਂ ਗੈਰ ਕਾਨੂੰਨੀ ਜਿਹੀ ਗੱਲ ਲੱਗਦੀ ਹੈ। ਜਦੋਂ ਸਾਡਾ ਪੰਜਾਬੀ ਬੱਚਾ ਜਾ ਕੇ ਬਾਹਰਲੇ ਦੇਸ਼ਾਂ 'ਚ ਸੈਟਲ ਹੁੰਦਾ, ਉਹ ਇਲੈਕਸ਼ਨ ਲੜਦਾ, ਉੱਥੋਂ ਦਾ ਪ੍ਰਧਾਨ ਮੰਤਰੀ ਤੱਕ ਕਈ ਦੇਸ਼ਾਂ 'ਚ ਸਾਡੇ ਦੇ ਅ, ਪੰਜਾਬ ਦੇ ਬੱਚੇ ਜਾਂ ਮੰਤਰੀ ਬਣੇ ਆ। ਕਈ ਦੇਸ਼ਾਂ 'ਚ ਸਾਡੇ ਦੇ ਹਿੰਦੁਸਤਾਨ ਦੇ ਬੱਚੇ ਪ੍ਰਧਾਨ ਮੰਤਰੀ ਤੱਕ ਦੀ ਕੁਰਸੀ ਤੇ ਬੈਠੇ ਆ। ਪਿੱਛੇ ਹੀ ਅਸੀਂ ਲੰਡਨ 'ਚ ਦੇਖਿਆ, ਇੰਗਲੈਂਡ 'ਚ ਸਾਡਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਜੀ ਬਣਿਆ।
ਜੇ ਉਹ ਵੀ ਇਹੋ ਜਿਹੀਆਂ ਪਾਬੰਦੀਆਂ ਲਾ ਦੇਣਗੇ ਤਾਂ ਸ਼ਾਇਦ ਅਸੀਂ ਇੱਕ ਛੋਟੇ ਜਿਹੇ ਦਾਇਰੇ 'ਚ ਹੀ ਸਿਮਟ ਕੇ ਰਹਿ ਜਾਂਗੇ। ਸਾਡੀ ਪੰਜਾਬੀ ਪੰਜਾਬੀਅਤ ਸਾਰੀ ਕਿਤੇ ਉਹ ਅਸੀਂ ਸਿਮਟ ਕੇ ਰਹਿ ਜਾਂਗੇ। ਮਸਲਾ ਇਹ ਨਹੀਂ ਹੈਗਾ ਕਿ ਕੌਣ ਆ ਕੇ ਸਾਡੇ ਉਰੇ ਆ ਕੇ ਤੇ ਕਿੱਥੇ ਕਿੰਨੀ ਤਰੱਕੀ ਕਰ ਰਿਹਾ ਤੇ ਉਹ ਕਿਸ ਤਰੀਕੇ ਨਾਲ। ਹਾਂ, ਇੱਕ ਚੀਜ਼ ਜ਼ਰੂਰ ਸੋਚਣ ਵਾਲੀ ਹੈ, ਕੁਝ ਲੋਕ ਇਹੋ ਜਿਹੇ ਸਾਡੇ ਪੰਜਾਬ 'ਚ ਆ ਚੁੱਕੇ ਆ ਜਿਨ੍ਹਾਂ ਨੂੰ ਰਾਜਨੀਤਿਕ ਤੌਰ 'ਤੇ ਲੱਗਦਾ ਹੈ ਕਿ ਕੁਝ ਰਾਜਨੀਤਿਕ ਪਾਰਟੀਆਂ ਵੱਲੋਂ ਬੜਾਵਾ ਦਿੱਤਾ ਹੈ, ਉਹ ਬਿਲਕੁਲ ਸਰਾਸਰ ਗਲਤ ਹੈ। ਕਿਸੇ ਦੀ ਅੱਜ ਅਸੀਂ ਜੇ ਦੇਖੀਏ ਪੰਜਾਬ 'ਚ ਜਿਹੜਾ ਹੈਗਾ ਉਹ ਵੱਧ ਆਪਣਾ ਬਿਲਕੁਲ ਮਾਹੌਲ ਜਿਹੜਾ ਹੈਗਾ ਉਹ ਖਰਾਬ ਹੋ ਚੁੱਕਿਆ। ਪਿਛਲੇ ਦਿਨਾਂ 'ਚ ਪੰਜਾਬ 'ਚ ਬਹੁਤ ਹੱਤਿਆਵਾਂ ਹੋਈਆਂ, ਲੁੱਟਾਂ ਡਕੈਤੀਆਂ ਹੋਈਆਂ, ਜਿਹਦੇ ਪਾਸੇ ਸਰਕਾਰ ਨੇ ਕਿਸੇ ਪਾਸੇ ਧਿਆਨ ਨਹੀਂ ਦਿੱਤਾ। ਇਹ ਚੀਜ਼ਾਂ ਜਿਹੜੀ ਹੈਗੀਆਂ ਉਹਨਾਂ ਨੂੰ ਦੇਖਣੀ ਚਾਹੀਦੀ ਹੈਗੀਆਂ ਕਿ ਉਰੇ ਕੌਣ ਕਿਸ ਤਰੀਕੇ ਨਾਲ ਆ ਕੇ ਵਸ ਰਿਹਾ। ਹੁਣ ਸਾਡੇ ਦੇਵੀਗੜ੍ਹ 'ਚ ਹੀ ਲੈ ਲਓ, ਸਾਨੂੰ ਨਹੀਂ ਲੱਗਦਾ, ਅਸੀਂ ਪੁਰਾਣੇ ਜੰਮਪਲ ਹੈ ਉਰੇ ਦੇਵੀਗੜ੍ਹ ਦੇ। ਅਸੀਂ ਜਦੋਂ ਦੇਖਦੇ ਹਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਕੌਣ ਬੰਦਾ ਕਿੱਥੋਂ ਆਇਆ ਹੈ, ਉਹ ਕਿੱਥੋਂ ਨਹੀਂ, ਉਹਦਾ ਕੋਈ ਅਸੀਂ ਪਿਛੋਕੜ ਨਹੀਂ ਚੈੱਕ ਕਰ ਸਕਦੇ। ਅਤੇ ਸਾਡੇ 'ਤੇ ਹੀ, ਬਲਕਿ ਜੇ ਅਸੀਂ ਇਹੋ ਜਿਹੀ ਕੋਈ ਆਵਾਜ਼ ਉਠਾਉਂਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰ ਸਾਡੇ 'ਤੇ ਹੀ ਭਾਰੀ ਪੈ ਜਾਂਦੀ ਹੈ। ਉਹਨਾਂ ਨੂੰ ਪਤਾ ਨਹੀਂ ਕੀ ਲਗਾਇਆ। ਇੱਕ ਮਸਲਾ ਆਇਆ ਸੀਗਾ ਸਾਡਾ ਜਿਹੜਾ ਉਹ ਰੋਹਿੰਗੀਆ ਮੁਸਲਮਾਨਾਂ ਦਾ। ਅਸੀਂ ਕੁਛ ਇਹੋ ਜਿਹੇ ਤੱਤਵ ਜਿਹੜੇ ਦੇਸ਼ ਵਿਰੋਧੀ ਨੇ, ਉਹਨਾਂ ਨੂੰ ਵਸਾਉਣ ਵਿੱਚ ਆਮ ਆਦਮੀ ਪਾਰਟੀ ਦੀ ਅਤੇ ਕਾਂਗਰਸ ਪਾਰਟੀ ਦੀ ਖਾਸ ਕਰਕੇ ਦੋਹਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਉਹ ਕਿਤੇ ਨਾ ਕਿਤੇ ਸਾਡੇ ਦੇਸ਼ ਨੂੰ ਆਘਾਤ ਪਹੁੰਚਾਉਂਦੇ ਹੈ ਅਤੇ ਇਹ ਸਾਡੇ ਵਾਸਤੇ ਦੁਖਦਾਈ ਪਹਿਲੂ ਹੈ। ਅਸੀਂ ਸਰਕਾਰ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਉਹਨਾਂ ਲੋਕਾਂ 'ਤੇ ਜਿਹੜੇ ਕਿ ਇਹੋ ਜਿਹੇ ਦੇਸ਼ ਵਿਰੋਧੀ ਤੱਤਵ ਨੇ, ਉਹਨਾਂ 'ਤੇ ਜ਼ਰੂਰ ਨੱਥ ਪਾਉਣ, ਨਾ ਕਿ ਉਹਨਾਂ ਪ੍ਰਵਾਸੀਆਂ 'ਤੇ ਜਿਹੜੇ ਕਿ ਉਰੇ ਮਜ਼ਦੂਰੀ ਕਰਨ ਆਉਂਦੇ ਆ ਅਤੇ ਸਾਡੇ ਪੰਜਾਬੀਆਂ ਦੇ ਜੀਰੀ ਲਗਾਉਣ ਦਾ ਕੰਮ ਕਰਦੇ ਆ, ਕਿਸਾਨੀ ਦਾ ਕੰਮ ਕਰਦੇ ਆ, ਉਹ ਬੱਚੇ ਆਪਣਾ ਸਾਡੇ ਉਰੇ ਮੰਡੀਆਂ 'ਚ ਕੰਮ ਕਰਦੇ ਆ ਮਜ਼ਦੂਰ ਮਜ਼ਦੂਰੀ ਦੇ ਰੂਪ ਵਿੱਚ। ਉਹਨਾਂ 'ਤੇ ਨੱਥ ਲਾਉਣ ਦੀ ਬਜਾਏ ਇਹੋ ਜਿਹੇ ਅਨਸਰਾਂ 'ਤੇ ਹੀ ਨੱਥ ਪਾਉਣ।
ਤੁਸੀਂ ਕਾਰੋਬਾਰੀ ਹੋ ਮੰਡੀ ਦੇ ਵਿੱਚ, ਇੱਥੇ ਲੇਬਰ ਜਿਹੜੀ ਹੈ ਇਹ ਪ੍ਰਵਾਸੀਆਂ ਦੀ ਆਉਂਦੀ ਹੈ ਅਤੇ ਲੋਕਲ ਵੀ ਹੁੰਦੇ ਨੇ ਮਜ਼ਦੂਰ, ਇਹਨਾਂ 'ਚ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ ਜੀ? ਜ਼ਿਆਦਾਤਰ ਇਹੀ ਹੁੰਦੇ ਨੇ ਪ੍ਰਵਾਸੀ।
ਸਾਨੂੰ ਕੋਈ ਫਰਕ ਨਹੀਂ ਲੱਗਦਾ। ਸਾਡੇ ਤਾਂ ਜਿੱਥੋਂ ਤੱਕ ਗੱਲ ਹੈ ਲੋਕਲ ਮਜ਼ਦੂਰਾਂ ਦਾ, ਲੋਕਲ ਆਪਣਾ ਕੰਮ ਕਰਦੇ ਆ, ਪਰ ਉਹ ਕਿਸੇ ਨਾ ਕਿਸੇ ਕੰਮ ਤੱਕ ਸੀਮਿਤ ਹੋ ਗਿਆ ਸਾਡਾ ਕੰਮ। ਜਿਹੜੇ ਲੋਕਲ ਮਜ਼ਦੂਰ ਹੈ ਉਹ ਸ਼ਾਇਦ ਲਦਾਈ ਲਦਾਈ ਦਾ ਕੰਮ ਸਾਡਾ ਉਰੇ ਮੰਡੀਆਂ 'ਚੋਂ ਕਰਦੇ ਆ। ਉਸ ਤੋਂ ਬਿਨਾਂ ਜਿਹੜਾ ਝਾੜ ਚਾਰ ਚਰਾਈ ਦਾ ਜੀ ਫਸਲ ਨੂੰ ਸਾਫ਼ ਸਫਾਈ ਦਾ ਕੰਮ ਕਰਦੇ ਹੁੰਦੇ ਸੀਗੇ ਸਾਡੇ ਲੋਕਲ ਮਜ਼ਦੂਰ, ਉਹ ਸਾਡੇ ਹੁਣ ਨਹੀਂ ਹੈਗੇ। ਹੋਰ ਜਿਹੜਾ ਭਰਾਈ ਤੁਲਾਈ ਦਾ ਕੰਮ ਹੈ ਉਹ ਵੀ ਸਾਡਾ ਤਕਰੀਬਨ ਤਕਰੀਬਨ ਪ੍ਰਵਾਸੀ ਮਜ਼ਦੂਰਾਂ ਨਾਲ ਹੀ ਕੰਮ ਚੱਲਦਾ ਆ। ਜੇ ਮੰਡੀਆਂ ਤੋਂ ਬਾਹਰ ਵੀ ਅਸੀਂ ਜਾਈਏ ਤਾਂ ਦੇਖਦੇ ਹਾਂ ਸਾਡੇ ਤਾਂ ਖੇਤੀਬਾੜੀ ਨਾਲ ਸੰਬੰਧਿਤ ਕਿਸਾਨਾਂ ਦਾ ਇੱਕ ਦਿਨ ਵੀ ਸ਼ਾਇਦ ਨਹੀਂ ਗੁਜ਼ਰੇਗਾ। ਜਦੋਂ ਹੁਣ ਪਿੱਛੇ ਅਸੀਂ ਸੋ ਦੇਖਦੇ ਹੁੰਦੇ ਸੀਗੇ ਕਿ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਰੁਪਏ 'ਚ ਕਿੱਲੇ ਦੀ ਵਢਾਈ ਜਿਹੜੀ ਹੈਗੀ ਆ, ਗਿਆਰਾਂ ਇੱਕੀ ਸਾਡੇ ਫਸਲ ਹੈ ਸਾਡੀ ਬੈਲਟ 'ਚ ਹੁੰਦੀ ਹੈ, ਗਿਆਰਾਂ ਇੱਕੀ ਬਾਸਮਤੀ ਦੀ ਬੈਲਟ ਹੁੰਦੀ ਹੈ।
ਤਿੰਨ ਪੰਜ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਪਰ ਏਕੜ ਦੇ ਉਹ ਵਢਾਈ ਦਾ ਰੇਟ ਰਹਿੰਦਾ ਸੀਗਾ। ਹੁਣ ਪ੍ਰਵਾਸੀ ਮਜ਼ਦੂਰ ਕਿਤੇ ਨਾ ਕਿਤੇ ਘੱਟ ਕੇ ਆਉਣਾ ਤੇ ਇਹ ਅੱਜ ਦਸ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਤੱਕ ਜਿਹੜਾ ਕਿ ਪਹੁੰਚ ਗਿਆ। ਕਿਸਾਨਾਂ ਨੂੰ ਇਸ ਜਿਹੜੀ ਹੈਗੀ ਆ ਬਾਸਮਤੀ ਕਿਸਮ ਦੀ ਬਿਜਾਈ ਹੀ ਘੱਟ ਕਰਨੀ ਪਈ ਆ। ਬਹੁਤ ਸਾਰੇ ਕਿਸਾਨ ਉਸ ਬਾਸਮਤੀ ਕਿਸਮ ਨੂੰ ਛੱਡ ਕੇ ਕਿਤੇ ਨਾ ਕਿਤੇ ਉਹ ਉਸ ਅ, ਜੀਰੀ ਵੱਲ ਹੋ ਗਏ ਆ ਜਿਹੜੇ ਉਹ ਕੰਬਾਈਨ ਨਾਲ ਵੱਢੀ ਜਾ ਸਕਦੀ ਹੈ।
ਪ੍ਰਧਾਨ ਜੀ, ਅ, ਜਿੱਦਾਂ ਹੁਣ ਐਮਸੀ ਦੀਆਂ ਚੋਣਾਂ ਆ ਰਹੀਆਂ ਨੇ, ਸਤਾਈ ਦੇ ਵਿੱਚ ਫਿਰ ਚੋਣਾਂ ਆ ਰਹੀਆਂ ਨੇ, ਇਹਦੇ ਵਿੱਚ ਬੀਜੇਪੀ ਦਾ, ਤੁਹਾਡੇ ਪਾਰਟੀ ਦਾ ਕੀ ਫਿਊਚਰ ਨਜ਼ਰ ਆ ਰਿਹਾ ਜੀ ਤੁਹਾਨੂੰ?
ਰਾਜਨੀਤਿਕ ਪਾਰਟੀ ਹੈ, ਇਹਨਾਂ ਨੇ ਸਾਰੀਆਂ, ਅਸੀਂ ਤਾਂ ਜਿਹੜੀ ਹੈਗੀਆਂ ਬਣਦੀਆਂ ਜਿਹੜੀ ਅ, ਇਲੈਕਸ਼ਨਾਂ ਹੈਗੀਆਂ ਉਹ ਸਾਰੀਆਂ ਪਿੱਛੇ ਵੀ ਲੜੀਆਂ ਤੇ ਅੱਗੇ ਵੀ ਲੜਾਂਗੇ। ਮ- ਅ, ਸਾਡੇ ਉਰੇ ਦੇਵੀਗੜ੍ਹ ਚ ਨਗਰ ਪੰਚਾਇਤ ਹੈ ਜਿਹੜੇ ਮੇਰੇ ਸਰਕਲ ਚ ਆਉਂਦੀ ਹੈ ਤੇ ਅ, ਬਲਾਕ ਸੰਮਤੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਸਾਡੇ ਸਿਰ ਤੇ ਆ ਰਹੀਆਂ ਨੇ। ਹੁਣ ਸਰਪੰਚੀ ਦੀ ਇਲੈਕਸ਼ਨ ਚ ਤਾਂ ਅਸੀਂ ਦੇਖ ਹੀ ਚੁੱਕੇ ਹਾਂ, ਅ, ਸਾਡੇ ਜਿਹੜੀ ਸਰਕਾਰ ਹੈ ਉਹਨਾਂ ਨੇ ਸਾਡੇ ਜਿਹੜੇ ਕੈਂਡੀਡੇਟ ਸੀਗੇ, ਬਹੁਤ ਸਾਰੇ ਕੈਂਡੀਡੇਟਾਂ ਦੇ ਤਾਂ ਕਾਗਜ਼ ਹੀ ਰੱਦ ਕਰਵਾਤੇ। ਫਿਰ ਉਹਦੇ ਤੋਂ ਬਾਅਦ ਜੇ ਕੁਝ ਗਿਣੀ ਗਿਣੇ ਚੁਣੇ ਲੋਕ ਸਾਡੇ ਬਚੇ ਸੀਗੇ, ਉਹ ਉਹਨਾਂ ਨਾਲ ਧੱਕੇ ਮੁੱਕੀਆਂ ਕੀਤੀਆਂ, ਉਹਨਾਂ ਦੇ ਪਰਚੀਆਂ ਬੈਲਟ ਪੇਪਰ ਪਾੜੇ ਆ। ਉਸ ਤੋਂ ਬਾਅਦ ਵੀ ਸਾਡੇ ਲੋਕ ਜਿੱਤਣ 'ਚ ਕਾਮਯਾਬ ਹੋਏ ਆ। ਅ, ਹੁਣ ਜਿੱਥੇ ਤੱਕ ਗੱਲ ਹੈ ਕਿ ਅ, ਸਾਡੇ ਨਗਰ ਪੰਚਾਇਤ ਦੇਵੀਗੜ੍ਹ ਦੀ ਜਾਂ ਬਲੋਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀ, ਅਸੀਂ ਪੂਰੀ ਤਾਕਤ ਨਾਲ ਆਵਾਂਗੇ ਤੇ ਇਸ ਗੱਲ ਦਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਸਾਡੀ ਭਾਰਤੀ ਜਨਤਾ ਪਾਰਟੀ ਦੇਵੀਗੜ੍ਹ ਬ- ਅ, ਨਗਰ ਪੰਚਾਇਤ ਦੀ ਵੋਟਾਂ ਤਾਂ ਜਿੱਤੇਗੀ ਜਿੱਤੇਗੀ ਬਹੁਮਤ ਬਹੁਮਤ ਨਾਲ ਤੇ ਅ, ਨਗਰ ਪੰਚ ਆਪਣਾ ਬਲਾਕ ਸੰਮਤੀ ਦੀ ਚੋਣਾਂ ਵੀ ਅਸੀਂ ਜਿਹੜੀਆਂ ਉਹ ਜਿੱਤ ਕੇ ਤੇ ਆਪਣੀ ਸ- ਪਾਰਟੀ ਦੇ ਝੋਲੀ 'ਚ ਪਾਵਾਂਗੇ।